ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਕੀ ਨਗਰੀ, ਉੱਥੇ ਇੱਕ ਘਟੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ ਕਿ ਕਿਵੇਂ ਸਰੋਵਰ ਦੇ ਵਿੱਚ ਨਹਾਉਂਦਾ ਨਹਾਉਂਦਾ ਇੱਕ ਨੌਜਵਾਨ ਕਰ ਬੈਠਾ ਆਪਣਾ ਨੁਕਸਾਨ। ਤੇ ਸਾਧ ਸੰਗਤ ਜੀ, ਇੱਕ ਰੂਹ ਕੰਬਾਉਣ ਵਾਲੀ ਇਹ ਘਟਨਾ ਸਾਹਮਣੇ ਆਈ ਹੈ ਕਿ ਕਈ ਵਾਰੀ ਇਨਸਾਨ ਆਪਣੇ ਮਨ ਦੇ ਵਿੱਚ ਹੰਕਾਰ ਕਰ ਲੈਂਦਾ ਹੈ ਤੇ ਹੰਕਾਰ ਕਰਦਾ ਕਰਦਾ ਇੰਨਾ ਹੰਕਾਰੀ ਹੋ ਜਾਂਦਾ ਹੈ ਕਿ ਉਹ ਗੁਰੂ ਨੂੰ ਹੀ ਭੁੱਲ ਜਾਂਦਾ ਹੈ। ਤੇ ਉਸ ਤੋਂ ਬਾਅਦ ਗੁਰੂ ਨੂੰ ਵੀ ਚਮਤਕਾਰ ਦਿਖਾਉਣਾ ਪੈਂਦਾ ਹੈ ਕਿ ਹਾਂ, ਅਸੀਂ ਮੌਜੂਦ ਹਾਂ। ਤੇ ਇੱਦਾਂ ਦਾ ਹੀ ਚਮਤਕਾਰ ਸਾਧ ਸੰਗਤ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਥੇ ਦਰਸ਼ਨ ਕਰਨ ਗਏ ਇੱਕ ਗੁਰਸਿੱਖ ਦੇ ਨਾਲ ਹੋਇਆ, ਜਦੋਂ ਉਹ ਹੰਕਾਰ ਦੇ ਵਿੱਚ ਆ ਕੇ ਗੁਰੂ ਨਾਲੋਂ ਟੁੱਟ ਚੁੱਕਿਆ ਸੀ ਅਤੇ ਉਸ ਤੋਂ ਬਾਅਦ ਉਹ ਮਨ ਮਾਰ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗਿਆ ਸੀ ਤੇ ਉੱਥੇ ਜਦੋਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲੱਗਿਆ ਤਾਂ ਉਸ ਵਕਤ ਵਾਪਰ ਗਿਆ ਉਸ ਨਾਲ ਐਸਾ ਭਾਣਾ ਕਿ ਤੁਸੀਂ ਵੀਡੀਓ ਨੂੰ ਦੇਖ ਕੇ ਹੈਰਾਨ ਰਹਿ ਜਾਓਗੇ। ਐਸੇ ਹੀ ਘਟਨਾ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ ਕਿ ਕਿਵੇਂ ਗੁਰੂ ਸਾਹਿਬ ਨੇ ਉੱਥੇ ਚਮਤਕਾਰ ਦਿਖਾਇਆ ਤੇ ਉਸ ਗੁਰਸਿੱਖ ਨੂੰ ਸਿੱਧੇ ਰਸਤੇ ਪਾਇਆ, ਕਿਉਂਕਿ ਗੁਰੂ ਨੂੰ ਵੀ ਹਾਜ਼ਰ ਨਾਜ਼ਰ ਹੋਣਾ ਪੈਂਦਾ ਹੈ, ਕਿਉਂਕਿ ਗੁਰੂ ਕਦੇ ਵੀ ਆਪਣੇ ਸਿੱਖ ਦਾ ਨੁਕਸਾਨ ਨਹੀਂ ਕਰਦਾ, ਪਰ ਜਿਹੜੇ ਲੋਕ ਹੰਕਾਰੀ ਹੋ ਜਾਂਦੇ ਨੇ ਉਹਨਾਂ ਦਾ ਨੱਕ ਤਾਂ ਫਿਰ ਮੋੜਨਾ ਹੀ ਹੁੰਦਾ ਹੈ। ਵੀਡੀਓ ਦੇ ਆਖਰੀ ਤਿੰਨ ਮਿੰਟ ਬੜੇ ਹੀ ਗੌਰ ਦੇ ਨਾਲ ਸੁਣਿਓ ਤੇ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਪੂਰਥਲਾ ਦਾ ਰਹਿਣ ਵਾਲਾ ਸੁਰਜੀਤ ਸਿੰਘ ਅਤੇ ਉਸ ਦੀ ਧਰਮ ਪਤਨੀ ਤੇ ਉਹਨਾਂ ਦੇ ਘਰ ਇੱਕ ਬੇਟਾ ਜੋ ਕਿ ਬਚਪਨ ਤੋਂ ਹੀ ਬੜਾ ਹੀ ਹੋਣਹਾਰ ਤੇ ਉਸ ਦਾ ਨਾਮ ਹਰਜੀਤ ਸਿੰਘ। ਬਚਪਨ ਤੋਂ ਹੀ ਉਸਨੇ ਕੇਸ ਰੱਖੇ ਹੋਏ ਸੀ ਤੇ ਗੁਰੂ ਦੇ ਪ੍ਰਤੀ ਉਸ ਦੀ ਪੂਰੀ ਸ਼ਰਧਾ ਸੀ। ਸਵੇਰੇ ਸ਼ਾਮ ਨਿਤਨੇਮ ਕਰਦਾ, ਗੁਰੂ ਘਰ ਵੀ ਜਾਂਦਾ, ਸੇਵਾ ਵੀ ਕਰਦਾ। ਕਿਉਂਕਿ ਉਸ ਦੇ ਪਿਤਾ ਸੁਰਜੀਤ ਸਿੰਘ ਉਹ ਵੀ ਗੁਰੂ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ। ਤਾਂ ਸਾਧ ਸੰਗਤ ਜੀ, ਪਰਿਵਾਰ ਦੇ ਵਿੱਚ ਸਿੱਖੀ ਦਾ ਮਾਹੌਲ ਹੋਣ ਕਰਕੇ ਜੋ ਉਹਨਾਂ ਦਾ ਬੇਟਾ ਹਰਜੀਤ ਸਿੰਘ ਸੀ ਉਹ ਵੀ ਗੁਰੂ ਨਾਲ ਜੁੜਿਆ ਹੋਇਆ ਸੀ।
ਉਸਨੇ ਬਾਰ੍ਹਵੀਂ ਕਰ ਲਈ ਤੇ ਘਰ ਦੇ ਹਾਲਾਤ ਕੁਝ ਜ਼ਿਆਦਾ ਠੀਕ ਨਹੀਂ। ਸੁਰਜੀਤ ਸਿੰਘ ਨੇ ਆਪਣੀ ਧਰਮ ਪਤਨੀ ਦੇ ਨਾਲ ਰਾਏ ਮਸ਼ਵਰਾ ਕੀਤਾ ਕਿ ਕਿਉਂ ਨਾ ਆਪਾਂ ਆਪਣੇ ਪੁੱਤਰ ਨੂੰ ਕੈਨੇਡਾ ਭੇਜ ਦਈਏ, ਕਿਉਂਕਿ ਉੱਥੇ ਚੰਗਾ ਕੈਰੀਅਰ ਵੀ ਬਣ ਜਾਵੇਗਾ, ਪੰਜਾਬ ਦੇ ਵਿੱਚ ਤਾਂ ਕੋਈ ਨੌਕਰੀਆਂ ਹੈ ਨਹੀਂ, ਤੇ ਉੱਥੇ ਜਾ ਕੇ ਆਪਣੇ ਆਪ ਨੂੰ ਸੈਟਲ ਵੀ ਕਰ ਲਵੇਗਾ, ਹੋ ਸਕਦਾ ਆਪਣੇ ਘਰ ਦੇ ਹਾਲਾਤ ਜਿਹੜੇ ਹੈ ਉਹ ਸੁਧਰ ਜਾਣ। ਤਾਂ ਸਾਧ ਸੰਗਤ ਜੀ, ਉਹਨਾਂ ਨੇ ਫੈਸਲਾ ਲਿਆ ਕਿ ਆਪਾਂ ਇਸ ਨੂੰ ਕੈਨੇਡਾ ਤਾਂ ਭੇਜ ਦੇਵਾਂਗੇ, ਪਰ ਆਪਣੇ ਘਰ ਦੇ ਹਾਲਾਤ ਬਹੁਤ ਮਾੜੇ ਨੇ, ਪਰ ਆਪਾਂ ਇਸ ਨੂੰ ਕਿਵੇਂ ਭੇਜਾਂਗੇ? ਤਾਂ ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਸ਼ਾਹੂਕਾਰਾਂ ਤੋਂ ਕਰਜ਼ਾ ਲੈ ਕੇ ਆਪਣੇ ਪੁੱਤਰ ਹਰਜੀਤ ਸਿੰਘ ਨੂੰ ਕੈਨੇਡਾ ਭੇਜਣ ਦੇ ਲਈ ਤਿਆਰ ਕਰ ਲਿਆ। ਹਰਜੀਤ ਸਿੰਘ ਦੀ ਮਾਂ ਨੇ ਕਿਹਾ ਕਿ ਪੁੱਤਰ, ਤੂੰ ਵਿਦੇਸ਼ ਦੀ ਧਰਤੀ ਤੇ ਤਾਂ ਜਾ ਰਿਹਾ, ਵੇਖੀ ਕਿਤੇ ਤੂੰ ਸਿੱਖੀ ਤੋਂ ਦੂਰ ਨਾ ਹੋ ਜਾਈਂ, ਕਿਉਂਕਿ ਮਾਂ ਨੂੰ ਅੰਦਰੋਂ ਕਿਤੇ ਨਾ ਕਿਤੇ ਡਰ ਸਤਾਉਂਦਾ ਸੀ ਕਿ ਮੇਰਾ ਪੁੱਤਰ ਆਪਣੀ ਮਾਂ ਦੇ ਕੋਲੋਂ ਵੱਖ ਹੋ ਰਿਹਾ ਹੈ, ਕਿਤੇ ਉਹ ਨਾ ਹੋਵੇ ਕਿ ਉੱਥੇ ਜਾ ਕੇ ਗੁਰੂ ਤੋਂ ਹੀ ਵੱਖ ਹੋ ਜੇ। ਕਹਿੰਦੇ ਨਾ ਕਿ ਗੁਰੂ ਤੋਂ ਬੇਮੁਖ ਹੋ ਜੇ ਉਹਨੂੰ ਦੋ ਜਹਾਨਾਂ ਤੱਕ ਢੋਈ ਨਹੀਂ ਮਿਲਦੀ, ਕਿ ਐਦਾਂ ਦੀ ਹੀ ਘਟਨਾ ਦੇ ਬਾਰੇ ਉਸ ਨੂੰ ਪਹਿਲਾਂ ਹੀ ਉਸ ਦੀ ਮਾਤਾ ਨੂੰ ਪਤਾ ਲੱਗਣ ਲੱਗ ਗਿਆ ਸੀ। ਤਾਂ ਉਸ ਤੋਂ ਬਾਅਦ ਹਰਜੀਤ ਸਿੰਘ ਕਹਿਣ ਲੱਗਿਆ ਕਿ ਮਾਂ, ਐਦਾਂ ਦਾ ਕੁਝ ਨਹੀਂ ਹੋ ਸਕਦਾ, ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਸਭ ਕੁਝ ਠੀਕ ਠਾਕ ਹੀ ਹੋਵੇਗਾ। ਤੇ ਸਾਧ ਸੰਗਤ ਜੀ, ਉਹ ਦਿਨ ਆ ਗਿਆ, ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਅਤੇ ਕੈਨੇਡਾ ਦੀ ਫਲਾਈਟ ਫੜ ਲਈ ਹਰਜੀਤ ਸਿੰਘ ਨੇ। ਹਰਜੀਤ ਸਿੰਘ ਕੈਨੇਡਾ ਪਹੁੰਚ ਜਾਂਦਾ ਹੈ ਤੇ ਉੱਥੇ ਸਭ ਕੁਝ ਉਸ ਦੇ ਲਈ ਨਵਾਂ-ਨਵਾਂ ਜਾਪਦਾ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਇੱਕੇ ਦਮ ਜਦੋਂ ਕੈਨੇਡਾ ਦੇ ਵਿੱਚ ਆਇਆ ਤਾਂ ਉਸਨੇ ਸਾਰੀ ਹੀ ਆਪਣੀ ਦੁਨੀਆ ਬਦਲੀ ਬਦਲੀ ਦੇਖੀ। ਉੱਥੇ ਆ ਕੇ ਸਭ ਤੋਂ ਪਹਿਲਾਂ ਉਹ ਕਾਲਜ ਦੇ ਵਿੱਚ ਐਡਮਿਸ਼ਨ ਲੈਂਦਾ ਹੈ ਤੇ ਐਡਮਿਸ਼ਨ ਲੈਣ ਤੋਂ ਬਾਅਦ ਉੱਥੇ ਇੱਕ ਦੋਸਤੀ ਹੋ ਜਾਂਦੀ ਹੈ ਇੱਕ ਗੋਰੀ ਲੜਕੀ ਦੇ ਨਾਲ। ਉਸ ਗੋਰੀ ਲੜਕੀ ਦੇ ਨਾਲ ਦੋਸਤੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਇਕੱਠੇ ਹੀ ਕਾਲਜ ਦੇ ਵਿੱਚ ਜਾਂਦੇ, ਇਕੱਠੇ ਹੀ ਪੜ੍ਹਾਈ ਕਰਦੇ। ਤਾਂ ਇੱਕ ਦਿਨ ਗੋਰੀ ਨੇ ਕਿਹਾ ਕਿ ਚਲੋ ਮੈਂ ਆਪਣੇ ਪਿਤਾ ਦੇ ਨਾਲ ਤੁਹਾਨੂੰ ਮਿਲਾਉਂਦੀ ਹਾਂ। ਤਾਂ ਸਾਧ ਸੰਗਤ ਜੀ, ਹਰਜੀਤ ਨੂੰ ਲੈ ਕੇ ਗੋਰੀ ਉਹ ਆਪਣੇ ਪਿਤਾ ਦੇ ਕੋਲ ਚਲ ਜਾਂਦੀ ਹੈ। ਤਾਂ ਉਸਦਾ ਪਿਤਾ ਜਦੋਂ ਹਰਜੀਤ ਨੂੰ ਮਿਲਦਾ ਹੈ ਤਾਂ ਉਸ ਨੂੰ ਮਿਲ ਕੇ ਬਹੁਤ ਖੁਸ਼ ਹੁੰਦਾ ਹੈ। ਤੇ ਹਰਜੀਤ ਨੇ ਕਿਹਾ ਉਸ ਗੋਰੀ ਲੜਕੀ ਨੂੰ ਕਿ ਮੈਂ ਹੁਣ ਤੇਰੇ ਨਾਲ ਹੀ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ, ਕਿਉਂਕਿ ਆਪਾਂ ਇੱਕ ਦੋਸਤ ਸੀ ਤੇ ਦੋਸਤ ਤੋਂ ਬਾਅਦ ਹੁਣ ਆਪਾਂ ਪ੍ਰੇਮੀ ਬਣ ਚੁੱਕੇ ਹਾਂ ਤੇ ਹੁਣ ਆਪਾਂ ਇੱਕ ਦੂਜੇ ਦੇ ਜੀਵਨ ਸਾਥੀ ਬਹੁਤ ਜਲਦੀ ਬਣਨਾ ਹੈ। ਤਾਂ ਉਸ ਤੋਂ ਬਾਅਦ ਉਸ ਗੋਰੀ ਨੇ ਕਿਹਾ ਕਿ ਮੈਨੂੰ ਇਸ ਵਿਸ਼ੇ 'ਤੇ ਆਪਣੇ ਪਿਤਾ ਦੇ ਨਾਲ ਗੱਲ ਕਰਨੀ ਪਵੇਗੀ। ਜਦੋਂ ਉਸ ਗੋਰੀ ਲੜਕੀ ਨੇ ਆਪਣੇ ਪਿਤਾ ਦੇ ਨਾਲ ਗੱਲ ਕੀਤੀ ਤਾਂ ਉਸ ਦਾ ਪਿਤਾ ਕਹਿਣ ਲੱਗਿਆ ਕਿ ਜਿੱਥੋਂ ਤੱਕ ਤੇਰਾ ਦੋਸਤ ਸੀ ਉੱਥੋਂ ਤੱਕ ਤਾਂ ਠੀਕ ਹੈ, ਪਰ ਜੇਕਰ ਤੂੰ ਇਸ ਸਿੱਖ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ ਤਾਂ ਇਸ ਨੂੰ ਕਹਿ ਦੇ ਕਿ ਪਹਿਲਾਂ ਕੇਸ ਕਤਲ ਕਰਵਾ ਲਾ ਅਤੇ ਦਾੜ੍ਹੀ ਕਲੀਨ ਸ਼ੇਵ ਕਰਾ ਲਾ। ਤਾਂ ਉਸ ਤੋਂ ਬਾਅਦ ਉਸ ਗੋਰੀ ਲੜਕੀ ਨੇ ਹਰਜੀਤ ਨੂੰ ਕਿਹਾ ਕਿ ਮੇਰੇ ਪਾਪਾ ਦੀ ਤਾਂ ਇਹ ਮੰਗ ਹੈ। ਤਾਂ ਸਾਧ ਸੰਗਤ ਜੀ, ਇਸ ਮੌਕੇ 'ਤੇ ਜੋ ਹਰਜੀਤ ਹੈ ਉਹ ਗੁਰੂ ਨੂੰ ਭੁੱਲ ਚੁੱਕਿਆ ਸੀ ਅਤੇ ਉਹ ਹੰਕਾਰ ਦੇ ਵਿੱਚ ਆ ਗਿਆ ਸੀ ਅਤੇ ਉਸਨੇ ਬਿਨਾਂ ਕੁਝ ਸੋਚੇ ਸਮਝੇ ਆਪਣੇ ਕੇਸ ਕਤਲ ਕਰਵਾ ਦਿੱਤੇ। ਉਹ ਸਭ ਕੁਝ ਭੁੱਲ ਗਿਆ ਸੀ ਕਿ ਮੈਂ ਗੁਰੂ ਦਾ ਸਿੱਖ ਹਾਂ ਅਤੇ ਮੇਰੇ ਪਰਿਵਾਰ ਦੇ ਉੱਪਰ ਕੀ ਬੀਤੇਗੀ ਜੇਕਰ ਉਹਨਾਂ ਨੂੰ ਪਤਾ ਲੱਗੇਗਾ। ਤਾਂ ਉਸਨੇ ਚਰਚ ਦੇ ਵਿੱਚ ਜਾ ਕੇ ਉਸ ਗੋਰੀ ਦੇ ਨਾਲ ਵਿਆਹ ਕਰਵਾ ਲਿਆ। ਤਾਂ ਉਸ ਤੋਂ ਬਾਅਦ ਉਸ ਗੋਰੀ ਨੇ ਇਹ ਇੱਛਾ ਪ੍ਰਗਟ ਕੀਤੀ ਕਿ ਮੈਂ ਹੁਣ ਤੇਰੇ ਪਿੰਡ ਪੰਜਾਬ ਵਿੱਚ ਜਾਣਾ ਚਾਹੁੰਦੀ ਹਾਂ ਤੇ ਉੱਥੇ ਜਾ ਕੇ ਮੈਂ ਤੇਰੇ ਮਾਤਾ ਪਿਤਾ ਨੂੰ ਮਿਲਣਾ ਚਾਹੁੰਦੀ ਹਾਂ। ਤਾਂ ਉਹਨਾਂ ਨੇ ਪੰਜਾਬ ਦੀ ਫਲਾਈਟ ਫੜੀ। ਤਾਂ ਸਾਧ ਸੰਗਤ ਜੀ, ਜਦੋਂ ਆਪਣੇ ਪਿੰਡ ਦੇ ਵਿੱਚ ਪਹੁੰਚਦਾ ਹੈ ਤੇ ਜਦੋਂ ਹਰਜੀਤ ਦੀ ਮਾਂ ਆਪਣੇ ਪੁੱਤਰ ਨੂੰ ਗੋਰੀ ਦੇ ਨਾਲ ਵੇਖਦੀ ਹੈ ਤੇ ਹਰਜੀਤ ਦੇ ਵਾਲ ਕੱਟੇ ਹੋਏ ਦੇਖਦੀ ਹੈ, ਤਾਂ ਉਹ ਗਸ਼ ਖਾ ਕੇ ਜ਼ਮੀਨ ਤੇ ਡਿੱਗ ਪੈਂਦੀ ਹੈ ਅਤੇ ਉਸ ਤੋਂ ਬਾਅਦ ਉਸ ਦਾ ਪਿਤਾ ਸੁਰਜੀਤ ਸਿੰਘ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਇਹ ਉਮੀਦ ਨਹੀਂ ਸੀ ਕਿ ਸਾਡਾ ਪੁੱਤਰ ਐਦਾਂ ਦਾ ਕੰਮ ਕਰੇਗਾ। ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਸੁਰਜੀਤ ਸਿੰਘ ਅਤੇ ਹਰਜੀਤ ਸਿੰਘ ਦੋਨੋਂ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਨੂੰ ਤਾਂ ਪੈਰਾਲਾਈਜ਼ ਮਾਰ ਗਿਆ ਅਤੇ ਕੁਝ ਸਮਾਂ ਬੈੱਡ ਤੇ ਪਈ ਅਤੇ ਉਹ ਆਪਣੇ ਪੁੱਤਰ ਦਾ ਇਹ ਰੂਪ ਦੇਖ ਕੇ ਬਹੁਤ ਦੁਖੀ ਹੋ ਗਈ ਸੀ ਤੇ ਇਹ ਦਰਦ ਉਸ ਤੋਂ ਸਹਿਣ ਨਹੀਂ ਹੋਇਆ, ਤਾਂ ਇਸ ਕਰਕੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਈ। ਆਪਣੀ ਮਾਂ ਦੇ ਚਲੇ ਜਾਣ ਤੋਂ ਬਾਅਦ ਕਾਫੀ ਡਿਪਰੈਸ਼ਨ ਦੇ ਵਿੱਚ ਆ ਗਿਆ ਹਰਜੀਤ ਸਿੰਘ ਅਤੇ ਉਸ ਤੋਂ ਬਾਅਦ ਉਹ ਗੋਰੀ ਵੀ ਉਸ ਨੂੰ ਛੱਡ ਕੇ ਵਾਪਸ ਕੈਨੇਡਾ ਚਲੀ ਗਈ ਅਤੇ ਉਹ ਇਹ ਕਹਿਣ ਲੱਗ ਗਈ ਕਿ ਜੋ ਆਪਣੇ ਮਾਤਾ ਪਿਤਾ ਦਾ ਨਾ ਹੋ ਸਕਿਆ, ਆਪਣੇ ਗੁਰੂ ਦਾ ਨਾ ਹੋ ਸਕਿਆ, ਉਹ ਮੇਰਾ ਕਿੱਥੋਂ ਹੋਵੇਗਾ। ਤਾਂ ਇਸ ਸਮੇਂ ਜੋ ਹਰਜੀਤ ਸਿੰਘ ਹੈ ਉਸ ਨੂੰ ਪੂਰੀ ਗਹਿਰੀ ਸੱਟ ਲੱਗੀ, ਕਿਉਂਕਿ ਉਹ ਗੁਰੂ ਤੋਂ ਬੇਮੁਖ ਹੋ ਗਿਆ ਸੀ ਅਤੇ ਗੁਰੂ ਤੋਂ ਬੇਮੁਖ ਹੋ ਕੇ ਜੋ ਉਸਨੇ ਪਾਇਆ ਸੀ ਉਹ ਵੀ ਉਸ ਨੂੰ ਛੱਡ ਕੇ ਚਲਾ ਗਿਆ ਸੀ ਤੇ ਰਹਿੰਦੀ ਗੱਲ ਉਸ ਦੀ ਮਾਂ ਉਸ ਨੂੰ ਛੱਡ ਕੇ ਚਲੀ ਜਾ ਚੁੱਕੀ ਸੀ। ਤਾਂ ਸਾਧ ਸੰਗਤ ਜੀ, ਉਸ ਦਾ ਇੱਕ ਦੋਸਤ ਉਸ ਨੂੰ ਕਹਿਣ ਲੱਗਾ ਕਿ ਚਲੋ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹਾਂ, ਕਹਿੰਦੇ ਹਾਂ ਕਿ ਗੁਰੂ ਸਭ ਨੂੰ ਬਖਸ਼ ਦਿੰਦਾ ਹੈ ਤੇ ਤੇਰੀ ਕੀਤੀਆਂ ਭੁੱਲਾਂ ਦੀ ਵੀ ਤੈਨੂੰ ਬਖਸ਼ੀਸ਼ ਉੱਥੋਂ ਮਿਲ ਜਾਵੇਗੀ। ਤਾਂ ਸਾਧ ਸੰਗਤ ਜੀ, ਹਰਜੀਤ ਸਿੰਘ ਆਪਣੇ ਦੋਸਤ ਦੇ ਨਾਲ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦਾ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਹ ਇਮਾਰਤ ਦੇਖ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਆਪਣੇ ਸਿਰ ਦੇ ਉੱਪਰ ਹੱਥ ਰੱਖ ਕੇ ਜ਼ੋਰ ਦੇਣੇ ਚੀਕ ਮਾਰਦਾ ਹੈ ਤੇ ਉਸ ਦੀ ਆਵਾਜ਼ ਉੱਥੇ ਹੀ ਬੰਦ ਹੋ ਜਾਂਦੀ ਹੈ। ਉਹ ਬਹੁਤ ਬੋਲਣ ਦੀ ਕੋਸ਼ਿਸ਼ ਕਰਦਾ ਹੈ ਪਰ ਉਹ ਬੋਲ ਨਹੀਂ ਪਾਉਂਦਾ। ਉਸ ਦੇ ਦੋਸਤ ਇਹ ਹੈਰਾਨ ਰਹਿ ਜਾਂਦੇ ਨੇ ਕਿ ਇਹ ਇਸ ਦੇ ਨਾਲ ਕੀ ਹੋਇਆ ਅਤੇ ਉਸ ਤੋਂ ਬਾਅਦ ਉਸ ਦਾ ਸਰੋਵਰ ਦੇ ਵਿੱਚ ਇਸ਼ਨਾਨ ਕਰਾਉਂਦੇ ਹੈ। ਇਸ਼ਨਾਨ ਕਰਾਉਂਦੇ ਕਰਾਉਂਦੇ ਵੀ ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋ ਰਿਹਾ ਹੁੰਦਾ ਹੈ ਤੇ ਆਪਣੇ ਮਨ ਦੇ ਵਿੱਚ ਜਿਵੇਂ ਉਹ ਮੁਆਫੀ ਮੰਗ ਰਿਹਾ ਹੋਵੇ, ਉਸ ਦੇ ਮਨ ਦੇ ਵਿੱਚ ਜਿਵੇਂ ਗਹਿਰਾ ਪਸ਼ਚਾਤਾਪ ਹੋਵੇ। ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਗ੍ਰੰਥੀ ਸਿੰਘ ਦੇ ਕੋਲ ਉਸ ਨੂੰ ਲੈ ਕੇ ਆਂਦਾ ਗਿਆ ਅਤੇ ਗ੍ਰੰਥੀ ਸਿੰਘ ਨੂੰ ਸਾਰੀ ਇਸ ਘਟਨਾ ਦੇ ਬਾਰੇ ਦੱਸ ਦਿੱਤਾ ਅਤੇ ਗ੍ਰੰਥੀ ਸਿੰਘ ਨੇ ਫਿਰ ਕਿਹਾ ਕਿ ਕੋਈ ਗੱਲ ਨਹੀਂ, ਇਹ ਗੁਰੂ ਬਖਸ਼ਣਹਾਰ ਹੈ, ਤੁਸੀਂ ਗੁਰੂ ਦੇ ਦਰ ਤੇ ਆ ਚੁੱਕੇ ਹੋ, ਗੁਰੂ ਸਭ ਨੂੰ ਬਖਸ਼ਦਾ ਹੈ, ਤੁਹਾਡੀਆਂ ਕੀਤੀਆਂ ਭੁੱਲਾਂ ਨੂੰ ਵੀ ਬਖਸ਼ੇਗਾ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।